ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰ ਫੇਰ ਤੁਹਾਡੇ ਰੂਬਰੂ ਹੋਇਆ ਆਪਾਂ ਬਹੁਤ ਹੀ ਸੋਹਣੀ ਸਿੱਖਿਆ ਯੋਗ ਕਹਾਣੀ ਲੈ ਕੇ। ਕਿਸੇ ਰਾਜ ਵਿੱਚ ਇੱਕ ਬਹੁਤ ਹੀ ਦਿਆਲੂ ਤੇ ਪਾਠ ਪੂਜਾ ਕਰਨ ਵਾਲਾ ਰਾਜਾ ਰਾਜ ਕਰਦਾ ਸੀਗਾ। ਰਾਜਾ ਬਹੁਤ ਹੀ ਜ਼ਿਆਦਾ ਦਿਆਲੂ ਸੀ, ਆਪਣੀ ਪ੍ਰਜਾ ਦਾ ਬਹੁਤ ਹੀ ਖਿਆਲ ਕਰਦਾ ਸੀ ਤੇ ਉਹਨਾਂ ਦਾ ਸਤਿਕਾਰ ਵੀ ਕਰਦਾ ਸੀਗਾ। ਤੇ ਸਮਾਂ ਵਧੀਆ ਚੱਲ ਰਿਹਾ ਸੀਗਾ। ਇੱਕ ਸਮੇਂ ਰਾਜੇ ਨੂੰ ਕੋਈ ਬਿਮਾਰੀ ਚੁੰਬੜ ਗਈ, ਉਹਨੂੰ ਲਕਵਾ ਮਾਰ ਗਿਆ, ਜਿਸ ਨਾਲ ਰਾਜਾ ਤੁਰਨ ਫਿਰਨ ਕਨੀਓਂ ਬੇਵੱਸ ਹੋ ਕੇ ਮੰਜੇ ਤੇ ਪੈ ਗਿਆ। ਰਾਜੇ ਦੀ ਇੱਕ ਸਾਈਡ ਖੜ੍ਹ ਗਈ। ਕਿਸੇ ਹੋਰ ਦੇਸ਼ ਦਾ ਇੱਕ ਵਜ਼ੀਰ ਜੋ ਰਾਜੇ ਦੀ ਤੇ ਉਹ ਉਸ ਦਾ ਪਤਾ ਲੈਣ ਵਾਸਤੇ ਆ ਗਿਆ। ਜਦੋਂ ਉਹ ਵਜ਼ੀਰ ਰਾਜੇ ਕੋਲ ਆਇਆ, ਰਾਜੇ ਨੇ ਆਪਣੇ ਸੈਨਿਕਾਂ ਨੂੰ ਉਹਨੂੰ ਚਾਹ ਪਾਣੀ ਪਿਲਾਉਣ ਦਾ ਕਿਹਾ ਤੇ ਉਦੋਂ ਬਾਅਦ ਵਜ਼ੀਰ ਨੇ ਆ ਕੇ ਰਾਜੇ ਨੂੰ ਸਵਾਲ ਕਰਿਆ ਕਿ ਰਾਜਾ ਜੀ, ਤੁਸੀਂ ਤਾਂ ਇੰਨੇ ਦਿਆਲੂ ਸੀਗੇ ਤੇ ਪਰਮਾਤਮਾ ਨੂੰ ਮੰਨਣ ਵਾਲੇ ਰਾਜਾ ਸੀਗੇ, ਤੇ ਪਰ ਪਰਮਾਤਮਾ ਨੇ ਤੁਹਾਡੇ ਨਾਲ ਇਹ ਕੀ ਕੀਤਾ? ਤੇ ਰਾਜੇ ਨੇ ਫਿਰ ਉਸ ਨੂੰ, ਵਜ਼ੀਰ ਨੂੰ ਜਵਾਬ ਦਿੱਤਾ ਕਿ ਇਹ ਉਹ ਪਰਮਾਤਮਾ ਦੀ ਲੀਲਾ ਹੈ। ਪਰ ਵਜ਼ੀਰ ਕਹਿੰਦਾ, ਨਹੀਂ ਰਾਜਾ ਜੀ, ਇਸ ਦਾ ਪਰਮਾਤਮਾ ਨੂੰ ਸਵਾਲ ਪੁੱਛਣਾ ਚਾਹੀਦਾ ਵੀ ਤੁਹਾਡੇ ਨਾਲ ਇਸ ਤਰ੍ਹਾਂ ਕਿਉਂ ਕਰਿਆ? ਤੇ ਫਿਰ ਰਾਜਾ ਵਜ਼ੀਰ ਨੂੰ ਕਹਿੰਦਾ ਹੈ ਕਿ ਜਦੋਂ ਮੈਂ ਰਾਜਾ ਬਣਿਆ ਸੀ, ਉਦੋਂ ਤਾਂ ਮੈਂ ਉਸ ਪਰਮਾਤਮਾ ਨੂੰ ਸਵਾਲ ਨਹੀਂ ਕਰਿਆ ਵੀ ਤੈਂ ਮੈਨੂੰ ਰਾਜਾ ਕਿਉਂ ਬਣਾਇਆ, ਤੇ ਵੀ ਹੁਣ ਮੈਂ ਕਿਹੜੇ ਮੂੰਹ ਨਾਲ ਪਰਮਾਤਮਾ ਨੂੰ ਸਵਾਲ ਕਰਾਂ ਵੀ ਤੈਂ ਮੈਨੂੰ ਬਿਮਾਰ ਕਿਉਂ ਕਰਿਆ? ਤੇ ਵਜ਼ੀਰ ਰਾਜੇ ਦੀ ਗੱਲ ਸੁਣ ਕੇ ਸ਼ਰਮਿੰਦਾ ਹੋਇਆ ਤੇ ਉਸਨੇ ਨੀਵੀਂ ਪਾ ਲਈ। ਤੇ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲੀ ਹੈ ਕਿ ਜੋ ਵੀ ਆਪਣੀ ਜ਼ਿੰਦਗੀ ਵਿੱਚ ਚੰਗਾ ਮਾੜਾ ਹੁੰਦਾ ਹੈ, ਉਹ ਪਰਮਾਤਮਾ ਦੀ ਲੀਲਾ ਹੁੰਦੀ ਹੈ। ਪਰਮਾਤਮਾ ਦੀ ਰਜ਼ਾ ਵਿੱਚ ਰਹਿ ਕੇ ਹੀ ਇਨਸਾਨ ਨੂੰ ਆਪਣੇ ਕਰਮ ਕਰਨੇ ਚਾਹੀਦੇ ਹਨ। ਤੇ ਅੱਜ ਦੀ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, ਵੱਧ ਤੋਂ ਵੱਧ ਕਮੈਂਟ ਤੇ ਮੈਸੇਜ ਕਰਕੇ ਸਾਨੂੰ ਜ਼ਰੂਰ ਦੱਸਣਾ ਤੇ ਆਪਣੀ ਕਹਾਣੀ ਨੂੰ ਅੱਗੇ ਸ਼ੇਅਰ ਕਰਨਾ ਤੇ ਆਪਣੇ ਚੈਨਲ ਨਾਲ ਵੱਧ ਤੋਂ ਵੱਧ ਜੁੜਨਾ ਜੀ। ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ ਜੀ।